ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਗੁਰੂ ਪਿਆਰੇਓ ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪਾਪੀਆਂ ਤੇ ਭਲੇ ਲੋਕਾਂ ਦਾ ਉਧਾਰ ਕਰਦੇ ਕਰਦੇ ਇੱਕ ਦਿਨ ਜਾੜ ਭਰੇ ਇਲਾਕੇ ਵਿੱਚ ਜਾ ਬੈਠੇ ਤੇ ਜਦੋਂ ਦਿਨ ਟਲਿਆ ਤਾਂ ਗੁਰੂ ਜੀ ਨੇ ਭਾਈ ਬਾਲੇ ਨੂੰ ਹੁਕਮ ਦਿੱਤਾ ਕਿ ਬਾਲਿਆ ਰਹਿ ਰਾਸ ਦਾ ਵੇਲਾ ਹੋ ਚੁੱਕਿਆ ਹੈ ਰਹਿ ਰਾਸ ਪੜ ਤਾਂ ਗੁਰੂ ਜੀ ਦੇ ਹੁਕਮ ਅਨੁਸਾਰ ਭਾਈ ਬਾਲੇ ਨੇ ਰਹਿ ਰਾਸ ਸਾਹਿਬ ਦਾ ਪਾਠ ਪੜਨਾ ਸ਼ੁਰੂ ਕਰ ਦਿੱਤਾ ਜਦੋਂ ਪਾਈ ਬਾਲੇ ਨੇ ਰੈ ਰਾ ਸਾਹਿਬ ਦਾ ਪਾਠ ਉੱਚੀ-ਉੱਚੀ ਪੜਿਆ ਤਾਂ ਉਥੇ ਨਜ਼ਦੀਕ ਇੱਕ ਝੁੱਗੀ ਵਿੱਚੋਂ ਇੱਕ ਸੁੰਦਰ ਕੰਨਿਆ ਨਿਕਲ ਕੇ ਗੁਰੂ ਜੀ ਦੇ ਪਾਸ ਆ ਕੇ ਬੈਠ ਗਈ ਤੇ ਆਖਾਂ ਲੱਗੀ ਕਿ ਆਪ ਜੀ ਕੌਣ ਹੋ ਤੇ ਇਸ ਉਜਾੜ ਵਿੱਚ ਕੀ ਕਰਨ ਆਏ ਹੋ ਤਾਂ ਗੁਰੂ ਜੀ ਨੇ ਫਰਮਾਇਆ ਕਿ ਅਸੀਂ ਫਕੀਰ ਹਾਂ ਤੇ ਅੱਜ ਦੀ ਰਾਤ गुजार ਕੇ ਅਸੀਂ ਇੱਥੋਂ ਚਲੇ ਜਾਵਾਂਗੇ ਤਾਂ ਗੁਰੂ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਉਹ ਕੰਨਿਆ ਆਪਣੀ ਝੁੱਗੀ ਵਿੱਚ ਚਲੀ ਗਈ ਤੇ ਅੰਦਰੋਂ ਇੱਕ ਮਾਸ ਦਾ ਕਤਰਾ ਲੈ ਕੇ ਆਈ ਤੇ ਉਸ ਨੂੰ ਤਕੜੀ ਵਿੱਚ ਰੱਖ ਕੇ ਤੋਲਿਆ ਤਾਂ ਉਹ ਮਾਸ ਦੋ ਸੇਰ ਦਾ ਹੋਇਆ ਤਾਂ ਫਿਰ ਉਸ ਕੰਨਿਆ ਨੇ ਮਾਸ ਦਾ ਇੱਕ ਸੇਰ ਆਪਣੇ ਪਾਸ ਰੱਖ ਲਿਆ ਤੇ ਦੂਸਰਾ ਸੇਰ ਭਾਈ ਬਾਲੇ ਨੂੰ ਦੇਣ ਲੱਗੀ ਤਾਂ ਸੁੰਦਰ ਕੰਨਿਆ ਦੇ ਹੱਥਾਂ ਵਿੱਚ ਮਾਸ ਵੇਖ ਕੇ ਭਾਈ ਬਾਲਾ ਜੀ ਬਹੁਤ ਜ਼ਿਆਦਾ ਹੈਰਾਨ ਹੋ ਗਿਆ ਤੇ ਉਸ ਕੰਨਿਆ ਨੂੰ ਪੁੱਛਣ ਲੱਗਾ ਕਿ ਇਸ ਜਾੜ ਵਿੱਚ ਅਸੀਂ ਨਾ ਤਾਂ ਕੋਈ ਜਿੰ ਦੇਖਿਆ ਹੈ ਤੇ ਨਾ ਹੀ ਕੋਈ ਜਾਨਵਰ ਵੇਖਿਆ ਹੈ ਫੇਰ ਇਹ ਇੰਨਾ ਸਾਰਾ ਮਾਸ ਕਿੱਥੋਂ ਲੈ ਕੇ ਆਈ ਹੈ ਤਾਂ ਭਾਈ ਬਾਲੇ ਦੇ ਮੂੰਹ ਇਹ ਗੱਲ ਸੁਣ ਕੇ ਕੰਨਿਆ ਬੋਲੀ ਕਿ ਚਲੋ ਮੇਰੇ ਨਾਲ ਝੁੱਗੀ ਦੇ ਅੰਦਰ ਚਲੋ ਤੇ ਆਪ ਹੀ ਵੇਖ ਲਵੋ ਕਿ ਮੈਂ ਇੰਨਾ ਸਾਰਾ ਮਾਸ ਕਿੱਥੋਂ ਲੈ ਕੇ ਆਈ ਹਾਂ ਤਾਂ ਭਾਈ ਬਾਲਾ ਜੀ ਉਸ ਕੰਨਿਆ ਦੇ ਪਿੱਛੇ-ਪਿੱਛੇ ਝੁੱਗੀ ਦੇ ਅੰਦਰ ਚਲਾ ਗਿਆ ਤਾਂ ਕੀ ਵੇਖਦਾ ਹੈ ਕਿ ਝੁੱਗੀ ਦੇ ਅੰਦਰ ਇੱਕ ਮੁਰਦਾ ਲੰਮਾ ਪਿਆ ਹੋਇਆ ਸੀ ਤਾਂ ਕੰਨਿਆ ਬੋਲੀ ਕਿ ਮੈਂ ਇਸ ਮੁਰਦੇ ਦਾ ਮਾਸ ਖਾਣੇ ਹਾਂ ਮੁਰਦੇ ਨੂੰ ਵੇਖ ਕੇ ਭਾਈ ਬਾਲਾ ਜੀ ਵਾਹਿਗੁਰੂ ਵਾਹਿਗੁਰੂ ਕਰਦਾ ਝੁੱਗੀ ਤੋਂ ਬਾਹਰ ਆ ਗਿਆ ਤੇ ਸਿੱਧਾ ਗੁਰੂ ਨਾਨਕ ਦੇਵ ਜੀ ਦੇ ਪਾਸ ਆ ਗਿਆ ਤੇ ਆ ਕੇ ਆਖਾ ਲੱਗਾ ਕਿ ਗੁਰੂ ਜੀ ਇਹ ਝੁੱਗੀ ਦੇ ਅੰਦਰ ਇਹ ਕੰਨਿਆ ਮਨੁੱਖ ਦਾ ਮਾਸ ਖਾਂਦੀ ਹੈ ਤਾਂ ਗੁਰੂ ਜੀ ਨੇ ਭਾਈ ਬਾਲੇ ਨੂੰ ਕਿਹਾ ਕਿ ਜਾ ਤੂੰ ਇਸ ਲੜਕੀ ਨੂੰ ਪੁੱਛ ਕਿ ਤੂੰ ਮਨੁੱਖ ਦਾ ਮਾਸ ਕਿਉਂ ਖਾਨੀ ਹੈ ਕਿ ਤੈਨੂੰ ਹੋਰ ਕੁਝ ਖਾਣ ਨੂੰ ਨਹੀਂ ਲੱਭਦਾ ਤਾਂ ਭਾਈ ਬਾਲਾ ਜੀ ਦੁਬਾਰਾ ਉਸ ਲੜਕੀ ਦੀ ਝੁੱਗੀ ਵਿੱਚ ਗਿਆ ਤੇ ਜਾ ਕੇ ਪੁੱਛਣ ਲੱਗਾ ਕਿ ਤੂੰ ਪਾਪ ਦਾ ਕਰਮ ਕਿਉਂ ਕਰਦੇ ਹੈ ਤਾਂ ਕੰਨਿਆ ਬੋਲੀ ਕਿ ਤੂੰ ਮੇਰਾ ਪਰਦਾ ਝਾਰ ਕਿਉਂ ਕਰਦਾ ਹੈ ਤੈਨੂੰ ਇਸ ਨਾਲ ਕੀ ਮਿਲੇਗਾ ਤਾਂ ਪਾਈ ਬਾਲੇ ਨੇ ਕਿਹਾ ਕਿ ਅਸੀਂ ਸੰਤ ਹੁੰਦੇ ਹਾਂ ਤੇ ਸੰਤਾਂ ਦੇ ਕੋਲੋਂ ਪਰਦਾ ਨਹੀਂ ਲੁਕੋਈਦਾ ਤਾਂ ਕੰਨਿਆ ਬੋਲੀ ਕਿ ਇਹ ਜਿਹੜਾ ਮੁਰਦਾ ਹੈ ਇਹ ਮੇਰਾ ਪਿਤਾ ਹੈ ਜਦੋਂ ਮੈਂ ਇਸਦੇ ਘਰ ਜਨਮ ਲਿਆ ਸੀ ਤਾਂ ਇਹ ਮੇਰੇ ਨਾਲ ਬਹੁਤ ਪਿਆਰ ਕਰਦਾ ਸੀ ਮੈਨੂੰ ਬਹੁਤ ਚੰਗੇ ਚੰਗੇ ਖਾਣੇ ਤੇ ਮੈਨੂੰ ਬਹੁਤ ਚੰਗੇ ਚੰਗੇ ਵਸਤਰ ਪਹਿਨਣ ਨੂੰ ਦਿੰਦਾ ਸੀ ਫਿਰ ਮੈਂ ਜਦੋਂ 16 ਸਾਲਾਂ ਦੀ ਹੋਈ ਤਾਂ ਇਸਨੇ ਵੇਖਿਆ ਕਿ ਹੁਣ ਮੈਂ ਸੁੰਦਰ ਸਰੂਪ ਹੋ ਚੁੱਕੀ ਹਾਂ ਤੇ ਇਸਨੇ ਮੈਨੂੰ ਇੱਕ ਖਤਰੇਡੇ ਨੂੰ ਵੀਚ ਦਿੱਤਾ ਸੰਤ ਜੀ ਹੁਣ ਤੁਸੀਂ ਦੱਸੋ ਕਿ ਮੈਂ ਰਾਖਸ਼ ਹੋਈ ਜਾਂ ਫਿਰ ਇਹ ਹੋਇਆ ਜਿਸਨੇ ਮੇਰਾ ਜਿਉਂਦਿਆਂ ਦਾ ਹੀ ਮਾਸ ਵੇਚ ਖਾਦਾ ਮੈਨੂੰ ਵੇਚਣ ਤੋਂ ਕੁਝ ਦਿਨ ਬਾਅਦ ਹੀ ਇਸਦੇ ਸਵਾਸ ਪੂਰੇ ਹੋ ਗਏ ਤੇ ਤਰਮਰਾਜ ਨੇ ਜਮਦੂਤਾਂ ਨੂੰ ਹੁਕਮ ਦਿੱਤਾ ਕਿ ਜਾਓ ਇਸ ਦੁਸ਼ਟ ਨੂੰ ਲੈ ਕੇ ਆਓ ਤਾਂ ਜਮਦੂਤ ਇਸ ਨੂੰ ਤਰਮਰਾਜ ਦੇ ਪਾਸ ਲੈ ਗਏ ਤਾਂ ਤਰਮਰਾਜ ਨੇ ਕਿਹਾ ਕਿ ਇਸ ਪਾਪੀ ਨੂੰ ਮੇਰੇ ਮਥੇ ਨਾ ਲਾਓ ਬਲਕਿ ਜਲਦੀ ਤੋਂ ਜਲਦੀ ਇਸ ਨੂੰ ਨਰਕ ਵਿੱਚ ਪਾ ਦਿਓ ਤਾਂ ਜਮਦੂਤਾ ਨੇ ਇਸ ਨੂੰ ਨਰਕਾਂ ਵਿੱਚ ਸੁੱਟ ਦਿੱਤਾ ਅਤੇ ਜਿਸ ਖਤਰੇ ਦੇ ਨਾਲ ਮੇਰਾ ਸੰਜੋਗ ਹੋਇਆ ਸੀ ਤਾਂ ਸਤਗੁਰੂ ਦੀ ਕਿਰਪਾ ਦੇ ਨਾਲ ਮੈਂ ਸੱਤ ਮੁੰਡਿਆਂ ਨੂੰ ਜਨਮ ਦਿੱਤਾ ਅਖੀਰ ਵਿੱਚ ਮੇਰੇ ਘਰ ਇੱਕ ਕੰਨਿਆ ਨੇ ਜਨਮ ਲਿਆ ਤਾਂ ਮੇਰੇ ਪਤੀ ਨੇ ਮੈਨੂੰ ਕਿਹਾ ਕਿ ਤੂੰ ਇਸ ਲੜਕੀ ਨੂੰ ਮਾਰ ਦੇ ਕਿਉਂਕਿ ਮੈਨੂੰ ਕੰਨਿਆ ਨਹੀਂ ਚਾਹੀਦੀ ਪਰ ਮੈਂ ਆਪਣੀ ਧੀ ਨੂੰ ਮਾਰਨ ਤੋਂ ਸਾਫ਼-ਸਾਫ਼ ਇਨਕਾਰ ਕਰ ਦਿੱਤਾ ਤਾਂ ਮੇਰੇ ਪਤੀ ਨੇ ਮੈਨੂੰ ਕਿਹਾ ਕਿ ਜੇਕਰ ਤੂੰ ਇਸ ਲੜਕੀ ਨੂੰ ਨਾ ਮਾਰਿਆ ਤਾਂ ਤੇਰਾ ਮੇਰਾ ਕੋਈ ਰਿਸ਼ਤਾ ਨਹੀਂ ਰਹੇਗਾ ਤਾਂ ਪਤੀ ਦੇ ਮੂੰਹੋਂ ਇਹ ਗੱਲ ਸੁਣ ਕੇ ਮੇਰੀ ਮਤ ਮਾਰੀ ਗਈ ਤੇ ਮੈਂ ਆਪਣੇ ਰਿਸ਼ਤੇ ਨੂੰ ਬਚਾਉਣ ਦੀ ਖਾਤਰ ਮੈਂ ਆਪਣੀ ਨਵਜੰਮੀ ਲੜਕੀ ਨੂੰ ਮਾਰ ਦਿੱਤਾ ਹੁਣ ਸਮਾਂ ਪਾ ਕੇ ਜਦੋਂ ਮੇਰਾ ਵੀ ਅੰਤ ਹੋਇਆ ਤੇ ਜਮਦੂਤ ਮੈਨੂੰ ਵੀ ਧਰਮਰਾਜ ਦੇ ਪਾਸ ਲੈ ਗਏ ਤਾਂ ਧਰਮਰਾਜ ਨੇ ਮੈਨੂੰ ਕਿਹਾ ਕਿ हे ਪਪਣੀ ਤੂੰ ਆਪਣੇ ਸਵਾਰਥ ਲਈ ਆਪਣੀ ਕੰਨਿਆ ਨੂੰ ਹੀ ਮਾਰ ਦਿੱਤਾ ਜਿਸ ਦੀ ਤੈਨੂੰ ਹੁਣ ਸਜ਼ਾ ਭੁਗਤਨੀ ਪਵੇਗੀ ਤੇਰੀ ਸਜ਼ਾ ਇਹ ਹੈ ਕਿ ਤੂੰ ਮਾਤ ਲੋਕ ਵਿੱਚ ਫਿਰਦੋ ਜਾਵੇਂਗੀ ਤੇ ਇੱਕ ਉਜਾੜ ਭਰੇ ਲਾਕੇ ਵਿੱਚ ਰਹਿ ਕੇ ਆਪਣੇ ਪਾਪੀ ਪਿਤਾ ਦਾ ਨੋਚ-ਨੋਚ ਕੇ ਮਾਸ ਖਾਵੇਂਗੀ ਸੋ ਤਰਮ ਰਾਜਦੇਵ ਬਚਨਾਂ ਦੇ ਅੰਸਾਰ ਮੈਂ ਕੰਨਿਆ ਦਾ ਜਨਮ ਲਿਆ ਤੇ ਆਪਣੇ ਇਸ ਪਾਪੀ ਪਿਤਾ ਦਾ ਮਾਸ ਖਾਨੀ ਹਾ ਕੰਨਿਆ ਦੀ ਇਹ ਹੱਡਬੀਤੀ ਸੁਣ ਕੇ ਭਾਈ ਬਾਲੇ ਨੂੰ ਉਸ ਉੱਪਰ ਦੇ ਆ ਗਈ ਤੇ ਉਸਨੇ ਗੁਰੂ ਜੀ ਦੇ ਪਾਸ ਜਾ ਕੇ ਸਾਰੀ ਗੱਲ ਦੱਸੀ ਤੇ ਬੇਨਤੀ ਕੀਤੀ ਕਿ ਇਸ ਕੰਨਿਆ ਨੂੰ ਮੁਕਤ ਕਰੋ ਤਾਂ ਗੁਰੂ ਨਾਨਕ ਦੇਵ ਜੀ ਫਰਮਾਏ ਕਿ ਵੇਖ ਭਾਈ ਇੱਕ ਕੰਨਿਆ ਨੂੰ ਵੇਚਣਾ ਜਾਂ ਫਿਰ ਉਸ ਨੂੰ ਮਾਰਨਾ ਬਹੁਤ ਵੱਡਾ ਪਾਪ ਹੈ ਪਰ ਤੇਰਾ ਕਹਿਣਾ ਮੰਨਣਾ ਵੀ ਜ਼ਰੂਰੀ ਹੈ ਇਹ ਬਚਨ ਬੋਲਣ ਤੋਂ ਬਾਅਦ ਸ੍ਰੀ ਗੁਰੂ ਨਾਨਕ ਸਾਹਿਬ ਜੀ ਉੱਠ ਖਲੋਤੇ ਤੇ ਕੰਨਿਆ ਦੀ ਝੁੱਗੀ ਦੇ ਪਾਸ ਜਾ ਕੇ ਖੜੇ ਹੋ ਗਏ ਤਾਂ ਮਾਸ ਖਾਣ ਵਾਲੀ ਕੰਨਿਆ ਨੇ ਗੁਰੂ ਜੀ ਦੇ ਚਰਨਾਂ ਨੂੰ ਹੱਥ ਲਗਾਇਆ ਤੇ ਆਪਣਾ ਪਾਪ ਬਖਸ਼ਾਉਣ ਦੀ ਖਿਮਾ ਮੰਗੀ ਤਾਂ ਗੁਰੂ ਜੀ ਨੇ ਉਸ ਦੇ ਸਿਰ ਉੱਪਰ ਹੱਥ ਰੱਖ ਕੇ ਤਿੰਨ ਵਾਰ ਵਾਹਿਗੁਰੂ ਬੋਲਿਆ ਤਾਂ ਪਰਮਾਤਮਾ ਦੀ ਕਿਰਪਾ ਦੇ ਨਾਲ ਉਸ ਕੰਨਿਆ ਦਾ ਪਾਪ ਮਾਫ਼ ਹੋ ਗਿਆ ਜਿਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਜੜਦਾ ਇੱਕ ਚਿੱਟਾ ਉਸਦੇ ਮੁਰਦੇ ਪਿਤਾ ਵੱਲ ਵੀ